ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਤੇ ਟਰੱਕ ਅਤੇ ਪਿਕਅਪ ਗੱਡੀ ਵਿਚਾਲੇ ਹੋਈ ਜ਼ਬਰਦਸਤ ਟੱਕਰ। ਦੋਵਾਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਟਰੱਕ ਤੋਂ ਬਾਅਦ ਪਿਕਅਪ ਚਾਲਕ ਗੁੱਸੇ ਵਿੱਚ ਆ ਗਏ। ਉਹਨਾਂ ਨੇ ਟਰੱਕ ਚਾਲਕ ਦੀ ਕੁੱਟਮਾਰ ਕਰ ਦਿੱਤੀ, ਜਿਸ ਤੋਂ ਬਾਅਦ ਟਰੱਕ ਚਾਲਕ ਗੰਭੀਰ ਜ਼ਖਮੀ ਹੋ ਗਿਆ। ਹਾਦਸੇ ਦੌਰਾਨ ਇਹਨਾਂ ਚਾਲਕਾਂ ਦੇ ਕੋਈ ਸੱਟਾਂ ਨਹੀਂ ਵੱਜੀਆਂ ਸਨ, ਪਰੰਤੂ ਚਸ਼ਮਦੀਦਾਂ ਦੇ ਦੱਸਣ ਮੁਤਾਬਕ ਪਿਕਅਪ ਵਾਲਿਆਂ ਨੇ ਟਰੱਕ ਡਰਾਈਵਰ ਨਾਲ ਜ਼ਿਆਦਾ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਉਸ ਦੀ ਹਾਲਤ ਗੰਭੀਰ ਹੋ ਗਈ। ਮੌਕੇ ਤੇ ਐਸਐਸ ਫੋਰਸ ਦੀ ਗੱਡੀ ਵੀ ਪਹੁੰਚ ਗਈ। ਐਸਐਸ ਫੋਰਸ ਦੇ ਕਰਮਚਾਰੀਆਂ ਵੱਲੋਂ ਪ੍ਰਾਥਮਿਕ ਉਪਚਾਰ ਦੇਣ ਤੋਂ ਬਾਅਦ ਗੰਭੀਰ ਹਾਲਤ ਵਿੱਚ ਟਰੱਕ ਡਰਾਈਵਰ ਨੂੰ ਹਸਪਤਾਲ ਪਹੁੰਚਾਇਆ ਗਿਆ। ਇਸ ਹਾਦਸੇ ਦੌਰਾਨ ਮੁੱਖ ਮਾਰਗ ਤੇ ਕਾਫੀ ਦੇਰ ਤੱਕ ਲੰਬਾ ਜਾਮ ਵੀ ਲੱਗਿਆ ਰਿਹਾ।
से हुआ एक्सीडेंट, बताओ।
मैं उधर से आ रहा था,
उधर से नहीं, किस साइड से आ रहे थे, कहाँ को जा रहे थे? नंगल साइड।
इधर ही जा रहा था मैं।
हम्म
इनकी गाड़ी आई थी, एकदम उधर के लिए हो गई। मेरे मैंने इधर के लिए बचाई तो उधर की उनकी भाई साहब की गाड़ी इधर आ गई, मेरे वहाँ तुरंत गाड़ी लग गई।
हम्म
भगवान,
अच्छा, चोट तो नहीं लगी?
चोट फोटो उनकी लगी है, मेरे मुझे बहुत मारा है विकेट, हम टिकट मारा है।
आपको मारा है? विकेट मारा है आपको?
हाँ,
आपके विकेट की वजह से चोट लगी है। कहाँ को जा रहे थे आप?
मैं तो माया रहा, क्या बोल रहा हूँ,
हिमाचल की तरफ जा रहे थे?
क्या रास्ता
टेरेस जा रहे थे। अच्छा, अभी पुलिस वगैरह आई है यहाँ पे कोई?
अभी कोई नहीं आया।
अभी कोई नहीं आया। वैसे ठीक है तू अभी?
मेरे बहुत मारा है, बहुत कर मैंने मैं तो देख लो, मारा सरिया डली है पूरे पेट बता दिया।
अच्छा, क्या नाम है तुम्हारा?
फिर मौत नाम
प्रमोद। कहाँ के रहने वाले हो?
रे आवाज।
ठीक है।
ਇਹ ਤਾਂ ਵੈਸੇ ਗੱਡੀ ਐਡੀ ਫਾਸਟ ਸਾਡੀ ਵੀ ਸੀ, ਇਹਨੇ ਗੱਡੀ ਵਾਲੀ ਸਿੱਧੀ ਕਰਤੀ ਮੂਰੇ ਯਾਰ। ਉਹ ਮੁੰਡੇ ਤੇ ਇੱਕੇ ਦਮ ਵੱਟ ਦੀ ਥਾਂ ਤੇ ਚਲਾ ਇੱਧਰ ਨੂੰ ਲੈ ਆਇਆ।
ਕਿੰਨੇ ਜਣੇ ਸੀ ਗੱਡੀ 'ਚ?
ਦੋ ਜਣੇ ਸੀਗੇ, ਦੋਨਾਂ ਦੀ
ਸੱਟ ਚੋਟ ਕਿਹਦੇ ਲੱਗੀ ਹੈ?
ਦੋਨਾਂ ਦੀ ਲੱਗੀ ਹੈ ਬਾਈ।
ਕਿੰਨੀ ਕਿੰਨੀ ਸੱਟ ਹੈ?
ਡਰਾਈਵਰ ਦੇ ਸਿਰ 'ਚ ਲੱਗੀ ਹੈ, ਦੂਜੇ ਦੇ ਅੱਖ ਤੇ ਲੱਗੀ ਹੈ ਬਾਈ।
ਉਹ ਸਿਰ ਚ ਆਵੇ। ਦੇਖੋ ਹੁਣ ਲੈ ਕੇ ਗਿਆ ਜਾਂ ਮੁੰਡਿਆਂ ਨੂੰ, ਜਿੰਨੀ ਕੁ ਵੱਜੀ ਉਹਨਾਂ ਦਾ ਆਪਾਂ ਦੇਖ ਲੈਂਦੇ ਹਾਂ। ਉਹਦਾ ਸਾਨੂੰ ਐਡਾ ਹੋਣੀ ਚੱਲ ਜਲਦਬਾਜ਼ੀ ਤੇ ਅਸੀਂ ਵੀ ਭੇਜਤਾ ਉਹਨਾਂ ਨੂੰ।
ਨੂੰ ਵੀ ਪਤਾ ਇੱਥੇ ਬੈਠਾ ਕੇ ਨਹੀਂ, ਗੱਲ ਸਹੀ ਹੈ।
ਜਾਣ ਬੁੱਝ ਕੇ ਐਕਸੀਡੈਂਟ ਕੋਈ ਨਹੀਂ ਕਰਦਾ, ਠੀਕ ਹੈ? ਇਹ ਤਾਂ ਹੈ ਨਹੀਂ ਤੁਸੀਂ ਕਹਿ ਦੋਗੇ ਇਹਦੀ ਗਲਤੀ ਹੈ, ਕਿ ਉਹਦਾ ਗਲਤੀ ਤੁਹਾਡੀ ਹੋਵੇ। ਸੀਸੀਟੀਵੀ ਵਗੈਰਾ ਲੱਗੇ ਆ ਸਾਰੇ ਉਰੇ।
ਗਲਤੀ ਉਹ ਤਾਂ ਵੀਰੇ ਕੈਮਰੇ ਲੱਗੇ ਆ, ਉਹ ਸੜਕ ਹੈ, ਫੋਟੋਆਂ ਖਿੱਚੀਆਂ ਵੀਆਂ, ਸਾਰਾ ਕੁਝ ਆਜੂ, ਗਲਤੀ ਕਿਹਦੀ ਹੈ?
ਹਾਂ,
ਇਹਦਾ ਵੀਰੇ ਗੱਡੀ ਮੁੰਡੇ ਨੇ ਇੱਧਰ
ਚਾਹੇ ਗਲਤੀ
ਹਾਂ,
ਸਿੱਟ ਦੀ, ਉਹਦਾ ਗੱਲ ਆਪਾਂ
ਚਾਹੇ ਗਲਤੀ ਵੀ ਹੈ, ਕੁੱਟਣ ਦਾ ਰਾਈਟ ਕਿਸੇ ਨੂੰ ਨਹੀਂ, ਪੁਲਿਸ ਨਹੀਂ ਕੁੱਟਦੀ ਹੈ।
ਕੁੱਟਣ ਵਾਲਾ ਵੀਰੇ ਡਰਾਈਵਰ ਕਹਿੰਦੇ ਮਾਰਿਆ ਡਰਾਈਵਰ ਜਿਹਦਾ ਗੱਡੀ।
ਲੈ ਕੇ ਇਹਨੂੰ ਇੱਥੇ ਮੈਂ ਹੀ ਆਇਆ, ਮੈਂ ਨਹੀਂ ਮਾਰੋ।